ਆਪਣਾ ਸਮਾਂ ਕੱਢ ਕੇ ਸੁਣੋ ਛੋਟੀਆਂ ਪਰ ਕੰਮ ਦੀਆਂ ਗੱਲਾਂ। ਨੰਬਰ 1, ਸੇਬ ਦੇ ਸਿਰਕੇ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਹਰ ਕਿਸਮ ਦੀ ਖੰਘ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 2, ਜ਼ਿਆਦਾ ਗਰਮ ਖਾਣੇ ਦਾ ਇਸਤੇਮਾਲ ਕਰਨ ਨਾਲ ਗਲੇ ਦੀਆਂ ਬਿਮਾਰੀਆਂ ਜਨਮ ਲੈਂਦੀਆਂ ਹਨ ਅਤੇ ਦਿਲ ਅਤੇ ਫੇਫੜੇ ਵੀ ਕਮਜ਼ੋਰ ਹੋ ਜਾਂਦੇ ਹਨ। ਨੰਬਰ 3, ਗਰਮੀ ਦੇ ਵਿੱਚ ਨਿੰਮ ਦਾ ਗਰਮ ਪਾਣੀ ਪੀ ਲਿਆ ਕਰੋ, ਦੁਨੀਆ ਦੀ ਕੋਈ ਵੀ ਬਿਮਾਰੀ ਨਹੀਂ ਹੋਵੇਗੀ। ਨੰਬਰ 4, ਪਿਆਜ਼ ਨੂੰ ਕੱਟ ਕੇ ਅਗਲੇ ਦਿਨ ਲਈ ਇਸਤੇਮਾਲ ਕਰਨ ਦੇ ਨਾਲ ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ। ਨੰਬਰ 5, ਪੁਦੀਨੇ ਦੇ ਪੱਤਿਆਂ ਨੂੰ ਚਿਹਰੇ 'ਤੇ ਰਗੜਨ ਦੇ ਨਾਲ ਚਿਹਰਾ ਨਰਮ ਤੇ ਮੁਲਾਇਮ ਹੋ ਜਾਂਦਾ ਹੈ। ਨੰਬਰ 6, ਦਿਨ ਭਰ ਦੀ ਥਕਾਵਟ ਦੂਰ ਕਰਨ ਦੇ ਲਈ ਗਰਮ ਪਾਣੀ ਵਿੱਚ ਛੋਟੀ ਇਲਾਇਚੀ ਪਾ ਕੇ ਪੀਣ ਨਾਲ ਥਕਾਵਟ ਖਤਮ ਹੋ ਜਾਂਦੀ ਹੈ। ਨੰਬਰ 7, ਜਿਨ੍ਹਾਂ ਲੋਕਾਂ ਨੂੰ ਅਚਾਨਕ ਬੁਖਾਰ ਹੋ ਜਾਵੇ, ਉਹਨਾਂ ਨੂੰ ਮੇਥੀ ਦਾ ਪਾਣੀ ਪੀ ਲੈਣ ਨਾਲ ਆਰਾਮ ਮਿਲੇਗਾ। ਨੰਬਰ 8, ਥੁੱਕ ਗਾੜ੍ਹਾ ਆਉਣਾ ਮਤਲਬ ਤਾਕਤ ਵਿੱਚ ਕਮੀ ਦੀ ਨਿਸ਼ਾਨੀ ਹੈ। ਨੰਬਰ 9, ਦਾਲ ਰੋਟੀ ਖਾਓਗੇ, ਹਮੇਸ਼ਾ ਜਵਾਨ ਰਹੋਗੇ। ਨੰਬਰ 10, ਆਲੂ ਬੁਖਾਰੇ ਖਾ ਲੈਣ ਨਾਲ ਅੱਖਾਂ ਥੱਲੇ ਗੱਡੇ ਨਹੀਂ ਹੁੰਦੇ। ਨੰਬਰ 11, ਨਾਰੀਅਲ ਅਤੇ ਚੁਕੰਦਰ ਖਾ ਲੈਣ ਨਾਲ ਹੱਡੀਆਂ ਦੇ ਜੋੜ ਮਜ਼ਬੂਤ ਹੁੰਦੇ ਹਨ। ਨੰਬਰ 12, ਅੰਬ ਨੂੰ ਠੰਡਾ ਕਰਕੇ ਬਗੈਰ ਖਾ ਲੈਣ ਨਾਲ ਕਮਰ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ 13, ਜਾਮਨ 'ਤੇ ਨਮਕ ਲਾ ਕੇ ਖਾ ਲੈਣ ਮੋਸ਼ਨ ਵਰਗੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ 14, ਨਿੰਬੂ ਪਾਣੀ ਸਾਹ ਦੀ ਬਦਬੂ ਨੂੰ ਦੂਰ ਕਰਦਾ ਹੈ, ਸਕਿਨ ਵੀ ਚਮਕਦਾਰ ਬਣਾਉਂਦਾ ਹੈ ਅਤੇ ਗੁਰਦੇ ਵੀ ਸਾਫ਼ ਕਰਦਾ ਹੈ। ਨੰਬਰ 15, ਟਮਾਟਰ ਨੂੰ ਚਿਹਰੇ 'ਤੇ ਰਗੜਨ ਦੇ ਨਾਲ ਕੁਝ ਦਿਨਾਂ ਵਿੱਚ ਹੀ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ ਅਤੇ ਰੰਗ ਵੀ ਨਿਖਰ ਜਾਂਦਾ ਹੈ। ਨੰਬਰ 16, ਪੇਟ ਵਿੱਚ ਦਰਦ ਹੋਵੇ ਤਾਂ ਉਲਟਾ ਲੇਟ ਜਾਵੇ, ਕਾਫੀ ਹੱਦ ਤੱਕ ਰਾਹਤ ਮਿਲੇਗੀ। ਨੰਬਰ 17, ਅਦਰਕ ਵਾਲਾ ਪਾਣੀ ਪੀਣ ਦੇ ਨਾਲ ਗਰਮੀ ਲੱਗਣੀ ਬੰਦ ਹੋ ਜਾਂਦੀ ਹੈ। ਨੰਬਰ 18, ਅੱਧੇ ਸਿਰ ਦਰਦ ਦੇ ਲਈ ਅੰਗੂਰਾਂ ਦਾ ਜੂਸ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ।
ਦਰਦ ਘੱਟ ਹੋ ਜਾਵੇਗਾ। ਨੰਬਰ 19, ਚਿਹਰੇ 'ਤੇ ਨਾਰੀਅਲ ਦਾ ਤੇਲ ਮਸਲਣ ਦੇ ਨਾਲ ਚਿਹਰੇ 'ਤੇ ਦਾਣੇ ਖਤਮ ਹੋ ਜਾਂਦੇ ਹਨ ਅਤੇ ਮੱਛਰ ਵੀ ਨਹੀਂ ਕੱਟਦਾ। ਨੰਬਰ 20, ਕਾਲੀ ਮਿਰਚ ਪਾਣੀ ਦੇ ਨਾਲ ਖਾਣ ਨਾਲ ਇਨਸਾਨ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ 21, ਹਰ ਖਾਣੇ ਤੋਂ ਬਾਅਦ ਮਿੱਠਾ ਖਾਣ ਦੇ ਨਾਲ ਬਿਮਾਰੀ ਨਹੀਂ ਹੁੰਦੀ। ਨੰਬਰ 22, ਨਮਕੀਨ ਚੀਜ਼ਾਂ ਰਾਤ ਨੂੰ ਖਾਣ ਦੇ ਨਾਲ ਫਾਇਦਾ ਹੁੰਦਾ ਹੈ। ਨੰਬਰ 23, ਖਾਣੇ ਦੇ ਤੁਰੰਤ ਬਾਅਦ ਸੌਣ ਜਾਣ ਨਾਲ ਕੰਨਾਂ ਨੂੰ ਬਹਿਰੇਪਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 24, ਸਫੇਦ ਛੋਲੇ ਖਾਣ ਦੇ ਨਾਲ ਸ਼ੂਗਰ ਘੱਟ ਕਰਨ ਦੇ ਵਿੱਚ ਮਦਦ ਮਿਲਦੀ ਹੈ। ਨੰਬਰ 25, ਪਰੌਂਠਿਆਂ ਦੇ ਨਾਲ ਅੰਬ ਦਾ ਅਚਾਰ ਖਾਣ ਦੇ ਨਾਲ ਭੁੱਖ ਵੱਧਦੀ ਹੈ। ਨੰਬਰ 26, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਨੂੰ ਚਬਾ ਲੈਣ ਦੇ ਨਾਲ ਖੂਨ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ 27, ਬਾਜਰੇ ਦੀ ਰੋਟੀ ਦੁੱਧ ਦੇ ਨਾਲ ਖਾਣ ਦੇ ਨਾਲ ਸਰੀਰ ਦੇ ਵਿੱਚ ਤਾਕਤ ਆ ਜਾਂਦੀ ਹੈ। ਨੰਬਰ 28, ਥੋੜ੍ਹਾ ਜਿਹਾ ਪਾਣੀ ਦੇ ਅੰਦਰ ਸਿਰਕਾ ਮਿਲਾ ਕੇ ਸਬਜ਼ੀ ਦੇ ਉੱਪਰ ਦੀ ਛਿੜਕਣ ਦੇ ਨਾਲ ਸਬਜ਼ੀ ਤਾਜ਼ਾ ਹੀ ਰਹੇਗੀ। ਨੰਬਰ 29, ਜੇਕਰ ਰੋਟੀ ਖਾਣ ਦੇ ਸਮੇਂ ਮੂੰਹ ਦੇ ਵਿੱਚ ਕੌੜਾਪਣ ਲੱਗੇ ਤਾਂ ਸਮਝ ਲਓ ਕਿ ਬੁਖਾਰ ਦਾ ਹਮਲਾ ਹੋਣ ਵਾਲਾ ਹੈ। ਨੰਬਰ 30, ਮੂੰਹ ਦੀ ਬਦਬੂ ਦੂਰ ਕਰਨ ਦੇ ਲਈ ਗ੍ਰੈਸਲੀਨ ਦੇ ਵਿੱਚ ਪਾਣੀ ਦੇ ਵਿੱਚ ਪਾ ਕੇ ਗਰਾਰੇ ਕਰੋ। ਨੰਬਰ 31, ਨਿੰਬੂ ਦਾ ਅਚਾਰ ਮੋਟੇ ਲੋਕਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 32, ਨਾਰੀਅਲ ਦਾ ਪਾਣੀ ਸਿਹਤ ਦੇ ਲਈ ਬਹੁਤ ਹੀ ਚੰਗਾ ਹੁੰਦਾ ਹੈ, ਪਰ ਇਸ ਦਾ ਜ਼ਿਆਦਾ ਇਸਤੇਮਾਲ ਗਰਮੀਆਂ ਦੇ ਵਿੱਚ ਸਾਨੂੰ ਕਰਨਾ ਚਾਹੀਦਾ ਹੈ। ਇਹ ਸਾਡੇ ਸਰੀਰ ਨੂੰ ਠੰਡਕ ਦਿੰਦਾ ਹੈ। ਨੰਬਰ 33, ਰੋਜ਼ਾਨਾ ਨਿਯਮਤ ਮਾਤਰਾ ਦੇ ਵਿੱਚ ਗੁੜ ਖਾਣ ਦੇ ਸੇਵਨ ਕਰਨ ਦੇ ਨਾਲ ਖੂਨ ਸਾਫ਼ ਹੁੰਦਾ ਹੈ।
ਨੰਬਰ 34, ਜੇ ਡਿੱਗਣ ਕਾਰਨ ਜਾਂ ਮੋਚ ਕਾਰਨ ਬੱਚੇ ਦੇ ਹੱਥ ਪੈਰ ਸੁੱਜ ਗਏ ਹਨ ਤਾਂ ਉਸ ਦੇ ਲਈ ਉਬਲੇ ਹੋਏ ਬਾਥੂ ਦਾ 3-4 ਵਾਰ ਲੇਪ ਲਗਾਓ। ਨੰਬਰ 35, ਜੇਕਰ ਰਸੋਈ ਵਿੱਚ ਸਬਜ਼ੀ ਬਣਾਉਣ ਦੇ ਸਮੇਂ ਅੱਖਾਂ ਵਿੱਚ ਮਿਰਚ ਪੈ ਜਾਵੇ ਜਾਂ ਮਿਰਚ ਵਾਲੇ ਹੱਥ ਲੱਗ ਜਾਣ ਤਾਂ ਫਟਾਫਟ ਥੋੜ੍ਹਾ ਜਿਹਾ ਨਮਕ ਚੱਟੋ, ਇਸ ਦਾ ਅਸਰ ਖਤਮ ਹੋ ਜਾਵੇਗਾ। ਨੰਬਰ 36, ਨਿੰਬੂ ਦੇ ਉੱਪਰ ਚੀਨੀ ਪਾ ਕੇ ਚੱਟਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 37, ਗਰਮ ਦੁੱਧ ਨਾਲ ਜਲੇਬੀ ਖਾਣ ਦੇ ਨਾਲ ਕਮਰ ਦਰਦ, ਥਕਾਵਟ, ਜ਼ੁਕਾਮ ਅਤੇ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 38, ਜਿਨ੍ਹਾਂ ਲੋਕਾਂ ਦੇ ਸਰੀਰ ਦੇ ਵਿੱਚ ਆਇਰਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਆਪਣੇ ਭੋਜਨ ਦੇ ਵਿੱਚ ਛੁਹਾਰਿਆਂ ਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਨੰਬਰ 39, ਜੇਕਰ ਤੁਸੀਂ ਰਾਤ ਨੂੰ ਚਾਵਲ ਖਾਂਦੇ ਹੋ ਤਾਂ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 40, ਜਿਨ੍ਹਾਂ ਨੂੰ ਭੁੱਖ ਨਾ ਲੱਗਦੀ ਹੋਵੇ, ਉਹ ਅਨਾਰ ਦੇ ਦਾਣੇ ਕੱਢ ਕੇ ਉਸ ਉੱਪਰ ਨਮਕ ਤੇ ਕਾਲੀ ਮਿਰਚ ਲਗਾ ਕੇ ਕੁਝ ਦਿਨ ਖਾ ਲੈਣ, ਭੁੱਖ ਖੁੱਲ੍ਹ ਕੇ ਲੱਗਣੀ ਸ਼ੁਰੂ ਹੋ ਜਾਵੇਗੀ। ਨੰਬਰ 41, ਤਾਂਬੇ ਦੇ ਬਰਤਨ ਦੇ ਵਿੱਚ ਰੱਖਿਆ ਹੋਇਆ ਪਾਣੀ ਪੀਣ ਦੇ ਨਾਲ ਕੈਸਟਰੋਲ ਲੈਵਲ ਠੀਕ ਰਹਿੰਦਾ ਹੈ ਤੇ ਤੇਜ਼ਾਬ ਵੀ ਨਹੀਂ ਬਣਦਾ। ਨੰਬਰ 42, ਨਸ਼ੇ ਤੋਂ ਜਿੰਨਾ ਵੀ ਦੂਰ ਰਹੋਗੇ, ਓਨਾ ਹੀ ਤੁਹਾਡਾ ਲੀਵਰ ਸਿਹਤਮੰਦ ਰਹੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।